ਪੇਂਟ ਪੇਂਟਰ ਲੱਗ ਗਏ ਪੇਂਟਰ।
ਅੱਛਾ,
ਹਾਂ
ਤੇ ਖਾਨੇ ਖੂਨੇ ਸਾਰੇ ਬਣ ਗਏ।
ਹਾਂ ਦੇ
ਵਾਹ
ਠੀਕ ਹੈ।
ਬਿੱਟੂ, ਰਸੋਈ ਉਹ ਟਾਈਮ ਖਾ ਗਈ ਜ਼ਿਆਦਾ ਹੈ ਵੀਰ।
ਹਾਂ, ਰਸੋਈ 'ਚ ਜ਼ਿਆਦਾ ਖਾਣਾ ਨਾ।
ਹੂੰ ਇਹਨਾਂ ਹੋ ਗਿਆ ਕਿ ਪੇਂਟ ਰਹਿੰਦਾ?
ਇਹ ਫਾਈਨਲ ਹੋ ਗਿਆ, ਇਹ ਓਕੇ ਆ।
ਵਾਹ ਜੀ ਵਾਹ,
ਆ ਰਿਹਾ। ਠੀਕ ਹੈ।
ਆ ਵਧੀਆ ਬਣ ਗਿਆ ਬਾਈ ਐ ਨਾ।
ਹਾਂ
ਇਹ ਫਾਈਨਲ ਹੋ ਗਿਆ ਬਾਈ ਕੱਪ ਬੋਰਡ।
ਹਾਂ, ਫਾਈਨਲ ਆ। ਠੀਕ ਆ।
ਕੱਪ ਬੋਰਡ ਦੇ ਬਾਈ ਇੱਕ ਪੱਲੇ 'ਤੇ ਸ਼ੀਸ਼ਾ ਲੱਗ ਗਿਆ ਪੂਰਾ।
ਹੂੰ।
ਲਓ ਜੀ ਬਾਈ, ਪਹੁੰਚ ਗਏ ਟਰੈਕਟਰ ਸਾਹਿਬ ਕੋਲ। ਲੈ ਭਾਈ ਸਟਾਰਟ ਹੋ ਜੀ, ਬਿੱਟੂ ਦੀ ਲਾਜ ਰੱਖ ਲਈ ਹੁਣ। ਹਾਂ, ਚੈੱਕ ਕਰਕੇ ਫਿਰ ਉਹ ਮੰਨ ਗਿਆ ਬਿੱਟੂ, ਮੰਨ ਗਿਆ। ਚੱਲਦਾ ਬਾਈ ਪੂਰੇ ਜ਼ੋਰਾਂ ਤੇ ਕੰਮ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਅੱਜ ਚੱਲੇ ਆ ਬਾਈ ਜਲੰਧਰ ਪਿੰਡ, ਬੜੇ ਪਿੰਡ ਨੂੰ। ਤੇ ਉੱਥੇ ਕੋਠੀ ਦਾ ਕੰਮ ਚੱਲਦਾ ਤਾ ਬਾਈ, ਮੋਡੀਫਾਈ ਕਰੀ ਹੈ ਕੋਠੀ ਤੇ ਲੱਕੜ ਦਾ ਕੰਮ ਚੱਲਦਾ ਤਾ ਬਾਈ। ਟਰੈਕਟਰ 'ਪਰ ਸਮਾਨ ਲੱਦ ਕੇ ਗਏ ਤੇ ਬੰਦੇ ਆਪਣੇ ਵੀਰ ਨਾਲ ਹੀ। ਤੇ ਅੱਜ ਕੰਮ ਗਿਆ ਬਾਈ ਉੱਥੇ ਨਿਬੜ। ਇੱਕ ਤਾਂ ਟਰੈਕਟਰ ਲੈ ਕੇ ਆਉਣਾ ਹੈ, ਨਾਲੇ ਬੰਦੇ ਲੈ ਕੇ ਆਉਣੇ ਸਾਰੇ ਹੀ, ਤੇ ਨਾਲੇ ਕੰਮ ਦੇਖ ਕੇ ਆਉਣਾ ਵੀ ਕਿੱਦਾਂ ਦਾ ਹੋਇਆ। ਤੇ ਵੀਰ ਕੱਲ੍ਹ ਆ ਗਿਆ ਤਾਂ ਵੀਰ ਉਹਨੇ ਵਿਆਹ ਨੂੰ ਜਾਣਾ ਤਾਂ, ਤੇ ਉਹ ਵਿਆਹ ਨੂੰ ਚਲੇ ਗਿਆ। ਤੇ ਆਪਾਂ ਹੁਣ ਮੋਟਰਸਾਈਕਲ ਲੈ ਕੇ ਬਾਈ ਚੱਲਦੇ ਜਲੰਧਰ ਪਿੰਡ ਨੂੰ, ਬੜਾ ਪਿੰਡ, ਬਿੱਲੂ ਵੀਰ ਦਾ ਪਿੰਡ ਆ ਵੀਰ। ਤੇ ਦਿਖਾਉਂਦੇ ਤੁਹਾਨੂੰ ਕਿਵੇਂ ਆ ਵੀ ਪ੍ਰੋਗਰਾਮ, ਤੇ ਬਣੇ ਰਹੋ ਸਾਰੇ ਜਾਣੇ ਵੀਡੀਓ ਦੇ ਨਾਲ। ਲਓ ਜੀ ਬਾਈ, ਖਿੱਚਿਆ ਵਾ ਮੋਟਰਸਾਈਕਲ। ਕਹਿੰਦੇ ਹਲੇ ਨਵਾਂ ਸ਼ਹਿਰ ਨਹੀਂ ਆਇਆ, ਬੰਗਾ ਤਾਂ ਕਾਫੀ ਦੂਰ ਹੈ। ਲਓ ਜੀ ਬਾਈ, ਨਵਾਂ ਸ਼ਹਿਰ ਪਹੁੰਚ ਗਏ। ਉਹ ਕਹਿੰਦੇ ਮਿਲ ਚੱਲਦਾ ਨਵੇਂ ਸ਼ਹਿਰ ਵਾਲਾ। ਘੰਟਾ ਲੱਗ ਗਿਆ ਬਾਈ ਮੋਟਰਸਾਈਕਲ ਪਰ ਨਵਾਂ ਸ਼ਹਿਰ ਤੱਕ ਆਉਣ ਨੂੰ। ਤਾਂ ਮਾੜਾ ਜਿਹਾ ਪੁਲ ਪਾ ਖੜਾ ਕੇ ਕਹਿੰਦੇ ਰੈਸਟ ਮਾਰੀ ਆ ਥੋੜੀ ਜੀ। ਨਵਾਂ ਸ਼ਹਿਰ।
ਲਓ ਜੀ ਬਾਈ, ਪਹੁੰਚ ਗਏ ਬੜੇ ਪਿੰਡ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਵੀਰੇ?
ਬਸ ਵਧੀਆ ਦੀ ਸੁਣਾ।
ਜੀ ਲੱਗ ਗਿਆ ਤਾਂ ਬਿੱਟੂ, ਜੇ ਦਸ ਦਿਨ ਹੋਰ ਲਾਉਣੇ ਪੈ ਜਾਂਦੇ।
ਪੂਰਾ ਐਨ ਟਿਪ ਟੌਪ ਲਾ ਦਨੇ ਤੇ।
ਜੀ ਲੱਗ ਗਿਆ ਤਾਂ ਆਪਣਾ ਕੰਮ ਆ ਗਿਆ ਗੇਟ 'ਚ।
ਹਾਂ, ਵਧੀਆ। ਹਾਂ, ਕੰਮ ਆਪਣਾ ਐਂਡਾ ਬਸ ਨਿਬੜ ਗਿਆ, ਬਸ ਸ਼ੀਸ਼ੇ ਪਾਉਣੇ ਬਸ।
ਲਓ ਜੀ ਬਾਈ, ਬਿੱਟੂ ਦੀ ਦੁਕਾਨ ਵੀ ਉੱਥੇ ਯਾਦ ਕਰਦੀ ਵੀ ਮੇਰਾ ਮਾਲਕ ਪਤਾ ਨਹੀਂ ਕਿੱਧਰ ਲੰਘ ਗਿਆ।
ਹਾਂ ਹਾਂ ਹਾਂ, ਪੰਦਰਾਂ ਦਿਨ, ਅਹ ਮੈਂ ਕਹਿੰਦਾ ਸਤਾਰਾਂ ਅਠਾਰਾਂ ਦਿਨ ਹੋ ਗਏ ਇਹਨੂੰ।
ਸਤਾਰਾਂ ਅਠਾਰਾਂ ਦਿਨ ਹੋ ਗਏ ਭਾਈ, ਖਿੱਚ ਕੇ ਕੰਮ ਕਰਿਆ ਹੈ ਬਿੱਟੂ।
ਹਾਂ, ਬਹੁਤ ਦੇਰ ਰਾਤ ਬਾਰਾਂ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਅੱਠ ਵਜੇ ਉੱਧਰ ਲੱਗ ਜਾਣਾ।
ਗਿਆਰਾਂ ਬਾਰਾਂ ਵਜੇ ਬਜ਼ਾਰਨ ਦੇ ਤੇ ਤੇ ਹਲੇ ਵੀ ਕੰਮ ਚੱਲਦਾ ਪੂਰਾ ਜੋਰਾਂ ਤੇ।
ਹਾਂ, ਪੂਰਾ ਨਿਬੜ ਨਹੀਂ ਹੋਇਆ ਜੀ ਇਹ ਵਿੱਚ ਆ ਗਿਆ ਨਾ ਇਹਨੂੰ ਧੱਕਾ ਦਾ
ਚੱਲ ਦੇਖੀਏ ਫਿਰ। ਹਾਂ, ਕਿਉਂਕਿ ਬਾਈ ਹਲੇ ਪੇਂਟ ਵਾਲਾ ਕੰਮ ਵੀ ਹੋ ਰਿਹਾ ਏ
ਆ ਜਾ ਅੰਦਰ ਨੂੰ ਬਾਈ।
ਆ, ਸਫਾਈ ਵੀ ਬਾਈ, ਕੰਮ ਬਹੁਤ ਪਿਆ ਹਲੇ ਪੈਂਟ।
ਮਿੰਟ ਨੂੰ ਲੱਗ ਗਏ, ਠਿੱਕਰੀਆਂ ਲੱਗੀਆਂ ਵੀ ਇਹਨਾਂ ਨੂੰ, ਤਾਂ ਸ਼ੀਸ਼ੇ ਪਾਉਣੇ ਆਪਾਂ ਨੇ ਛੇਕ ਮਾਰ ਕੇ।
ਅੱਛਾ, ਸ਼ੀਸ਼ੇ ਪੈਣੇ ਹੈ।
ਲੈ ਕੇ ਭੱਜੀ ਜਾਂਦੀ ਯਾਰ ਸਵੇਰ ਦੀ ਤਿੰਨ ਚਾਰ ਵਾਰ ਭੱਜੀ।
ਅੱਛਾ, ਹਲੋ ਜੀ, ਦਰਵਾਜ਼ੇ ਹੋ ਗਏ ਆਪਣੇ ਫਾਈਨਲ ਇੱਕ ਤਰ੍ਹਾਂ ਦੇ, ਸ਼ੀਸ਼ੇ ਰਹਿ ਗਏ ਪੈਣ ਤੇ।
ਬਾਬੇ ਜੀ ਉਹ ਆ ਗਈ ਹੈ ਉਹ ਹਰਵਿੰਦਰ।
ਬਿੱਟੂ, ਮਸ਼ੀਨਾਂ ਬਾਹਰ ਕੱਢਤੀਆਂ ਹੁਣ ਕਿ ਵਿਹਲੀਆਂ ਹੋ ਗਈਆਂ ਇਹ ਵੀਰ?
ਹਾਂ, ਹੈ ਬਿੱਲੀਆਂ ਬਸ, ਬਿੱਲੀਆਂ ਬਿੱਲੀਆਂ ਬਸ।
ਵਿਹਲੀਆਂ ਹੋ ਗਈਆਂ।
ਆਪਾਂ ਨੇ ਇਹ ਕੀ ਸਮਾਨ ਆਪਾਂ ਨੇ ਕਲੋਜ਼ ਕਰਨਾ।
ਆਪ ਦਰਵਾਜ਼ੇ ਲੱਗ ਗਏ ਤੇ
ਉਹ ਹਰਵਿੰਦਰ, ਇਹ ਤਾਂ ਪੁਰਾਣਾ ਮਾਡਲ ਪਈ ਖੜਾ।
ਬਿੱਟੂ, ਸ਼ੀਸ਼ੇ ਕਰ ਪੈਣੇ ਆਪਣੇ।
ਸ਼ੀਸ਼ੇ ਪਾਉਣ ਪਾ ਦੇਣੇ ਆਪਣੇ ਘੰਟੇ ਡੇਢ ਘੰਟੇ ਤੱਕ ਆਪਣਾ। ਉਹ ਹਰਵਿੰਦਰ
ਹੈ ਨਹੀਂ ਹੋ ਗਿਆ ਕਿਤੇ, ਕਿਸੇ ਨਾਲ ਗਿਆ ਵੀਰ ਗੱਲ।
ਕਿੱਥੇ ਹੋ ਗਿਆ? ਕਿਹਦੇ ਨਾਲ ਗਿਆ?
ਬਿੱਟੂ, ਕੋਈ ਸ਼ੀਸ਼ਾ ਪਾਇਆ ਪਤਾ ਦਿਖਾ ਆਪਣਾ ਡਿਜ਼ਾਈਨ ਕਿਹੋ ਜਿਹਾ
ਆ ਜਾਓ, ਦੇਖੋ ਉਹਦੇ ਅੰਦਰ ਪਏ ਹੋਏ।
ਹੈ।
ਅੰਦਰ ਹੋ ਗਿਆ ਮਗਮ ਮੈਂ ਉਹ ਉਹ ਨਹੀਂ ਪਾਤੇ ਖਿੜਕੀ ਨੂੰ ਅੰਦਰ
ਲਓ ਜੀ, ਦੇਖ ਕੇ ਆਈਏ ਅੰਦਰ।
ਉਹ ਵੀ ਜੋੜੀ ਲੌਕ ਲੁਕ ਵੀ ਲਾਤਾ, ਜੋੜੀ ਕੰਪਲੀਟ ਆ, ਪੱਲੇ ਸਾਰੇ ਕੰਪਲੀਟ ਆ, ਛੇ ਪਾਉਣੇ ਆ।
ਲਓ, ਅੱਛਾ, ਆਹ ਡਿਜ਼ਾਈਨ ਆ ਭਾਈ ਸ਼ੀਸ਼ੇ ਦਾ ਆਪਣੇ ਦਾ।
ਹਾਂ, ਪਾਇਆ ਸ਼ੀਸ਼ਾ ਕੰਪਲੀਟ ਕਰਤਾ। ਆਇਆ ਹੁਣ ਤੈਨੂੰ ਕਾਬੂੜ ਦਿਖਾ ਕੇ ਜਾਵਾਂ ਉੱਪਰ।
ਇਹ ਆਹ ਜੋੜੀ ਹੈ ਨਾ?
ਹਾਂ, ਇਹ ਲੋਕ ਲਾਤਾ ਆਪਾਂ ਨੇ।
ਠੀਕ ਹੈ। ਆਹ ਦਰਵਾਜ਼ਾ ਵੀ ਬਿੱਟੂ ਨਵਾਂ ਲੱਗਿਆ।
ਹਾਂ, ਇਹ ਦਰਵਾਜ਼ੇ ਦਰੂਜੇ ਹਾਂ ਨਵਾਂ ਲੱਗਿਆ। ਇਹਦਾ ਲੋਕ ਲਾਉਣਾ ਤਾਂ ਲੋਕ ਤੇ ਨਹੀਂ ਪਾਇਆ ਇਹਦਾ।
ਠੀਕ।
ਆਇਆ ਉੱਪਰ ਨੂੰ ਚੱਲਦਾ ਹੈ।
ਅੱਛਾ,
ਕਿਚਨ ਦਿਖਾਉਂਦਾ ਤੈਨੂੰ ਮੈਂ।
ਕਿਚਨ ਹੋ ਗਿਆ ਤਿਆਰ ਆਪਣਾ?
ਕਿਚਨ ਓਕੇ ਆ, ਕਾਬੋਰਡ ਓਕੇ ਆਪਣਾ।
ਭਾਈ ਕਿ ਮਿਹਨਤ ਖਾਸੀ ਲੱਗੀ ਹੈ ਤੁਹਾਡੀ ਵੀ।
ਬਹੁਤ ਟਾਈਮ ਲੱਗਿਆ। ਇੱਕ ਖਾਣਾ ਨਾ ਜ਼ਿਆਦਾ ਹਰੇਕ ਨੂੰ ਵਿੱਚ ਖਾਣਾ।
ਬਿੱਟੂ, ਸੇਵਾ ਹੋਈ ਫਿਰ?
ਫੁੱਲ ਫੁੱਲ ਇਹਨੂੰ ਵਧੀਆ ਸੇਵਾ ਹੋਈ ਤੇ ਕਹਾ ਕਿ ਹਾਂ ਜੀ ਪੂਰਾ ਲੱਗਿਆ ਫਿਰ ਜੀ ਲੱਗਿਆ ਤਾਂ ਹੀ ਬਈ ਇੱਥੇ।
ਹਾਂ, ਜੀ ਲੱਗ ਗਿਆ ਦਾ। ਲਓ ਜੀ ਬਾਈ, ਉੱਪਰ ਪਹੁੰਚ ਗਏ ਜੀ। ਉੱਪਰ ਤਾਂ ਰੰਗ ਵੀ ਮੇਰੇ ਹਿਸਾਬ ਨਾਲ ਹੋਏ ਗਿਆ।
ਉਹ ਹਰਵਿੰਦਰ,
ਲੈ ਦਿਖਾ ਬਿੱਟੂ ਬਾਈ ਕਿਚਨ ਆਪਣੀ।
ਇਸ ਪੇਂਟ ਪੇਂਟਰ ਲੱਗ ਗਏ ਪੇਂਟਰ।
ਅੱਛਾ,
ਹਾਂ,
ਤੇ ਖਾਣੇ ਖੂਨੇ ਸਾਰੇ ਬਣ ਗਏ।
ਹਾਂ ਦੇ
ਵਾਹ
ਠੀਕ ਹੈ।
ਬਿੱਟੂ, ਰਸੋਈ ਉਹ ਟਾਈਮ ਖਾ ਗਈ ਜ਼ਿਆਦਾ ਹੈ ਵੀਰ।
ਹਾਂ, ਰਸੋਈ 'ਚ ਜ਼ਿਆਦਾ ਖਾਣਾ ਨਾ।
ਹੂੰ ਖਾਣੇ ਕਾਫੀ ਬਣਾਤੇ।
ਹਾਂ, ਤਾਂ ਹੀ ਟਾਈਮ ਲੱਗ ਗਿਆ ਨਾ।
ਲੈ
ਉਹ ਤੇ ਬੋਤਲਾਂ ਨਾ ਤੇ ਆਹ।
ਹੂੰ ਆ ਸਲਾਈਡਰ ਹੈ।
ਹਾਂ, ਸ਼ੁਕਰ।
ਹਾਂ, ਪਰ ਚੱਕ ਹੁੰਦਾ ਸ਼ੁਕਰ ਵਾਲਾ ਸਿਸਟਮ ਲਾਤਾ।
ਹਾਂ, ਆ ਚਿਮਨੀ ਆ।
ਅੱਛਾ, ਚਿਮਨੀ ਦੇ ਆਪਸ਼ਨ ਆ, ਇਹ ਵੀ ਸਹੀ ਹੈ। ਲਓ ਜੀ ਬਾਈ,
ਪੂਰਾ ਢੱਕਤਾ ਚਿਮਨੀ ਵਾਲਾ ਵੀ ਤਾਂ ਕਵਰਿੰਗ ਕਰਤਾ।
ਇਹ ਵੀ ਵਧੀਆ ਹੋ ਗਿਆ ਕੰਮ ਸਾਰਾ ਬਾਈ।
ਹਾਂ
ਚੱਲ ਹੁਣ ਅੰਦਰ ਦੇਖੀਏ ਅੰਦਰ।
ਹਾਂ, ਇਹ ਕਬੋਰਡ ਇਹ ਓਕੇ ਹੋ ਗਿਆ। ਹੁਣ ਆ ਗਿਆ ਸ਼ੀਸ਼ਾ ਵੀ ਕੰਪਿਊਟਰ ਕਰਤਾ ਆਪਾਂ ਨੇ, ਉੱਪਰ ਵੀ ਕਰਤਾ ਕੰਪਿਊਟਰ, ਉੱਪਰ ਇਹ ਲਾਇਆ ਆਪਾਂ ਨੇ ਨਵਾਂ।
ਤੇ ਬਾਈ ਰੂਮ ਦੇ ਅੰਦਰ ਜਾਂਦੇ ਆ, ਐਂਟਰੀ ਕਰਦੇ ਹਾਂ।
ਆ ਜੀ। ਇਹ ਕਿਹੜਾ ਸ਼ੀਸ਼ਾ ਦੇ ਕਿੰਨਾ ਚੱਜਦਾ ਲੱਗਦੀ ਗੱਲ ਬਾਤ ਪੂਰੀ।
ਹੂੰ ਵਾਹ, ਆ ਡਿਜ਼ਾਈਨ ਪਾਤਾ ਬਾਈ ਸ਼ੀਸ਼ੇ ਵਾਲਾ।
ਤੇ ਹੁਣ ਆਪਾਂ ਨੇ ਇੱਧਰ ਕਾਬੋਰਡ ਦਾ ਆਇਆ, ਕਾਬੋਰਡ ਦਾ ਫਾਈਨਲ ਆ।
ਕਬੋਰਡ ਇਹ ਕਮਰਾ ਫਾਈਨਲ ਹੋ ਗਿਆ ਕਿ ਪੇਂਟ ਰਹਿੰਦਾ?
ਇਹ ਫਾਈਨਲ ਹੋ ਗਿਆ, ਇਹ ਓਕੇ ਆ।
ਵਾਹ ਜੀ ਵਾਹ,
ਮਜ਼ਾ ਆ ਗਿਆ। ਠੀਕ ਹੈ।
ਆ ਵਧੀਆ ਬਣ ਗਿਆ ਬਾਈ ਐਨ।
ਹਾਂ
ਇਹ ਫਾਈਨਲ ਹੋ ਗਿਆ ਬਾਈ ਕੱਪਬੋਰਡ।
ਹਾਂ, ਫਾਈਨਲ ਆ, ਠੀਕ ਆ।
ਕੱਪਬੋਰਡ ਦੇ ਬਾਈ ਇੱਕ ਪੱਲੇ 'ਤੇ ਸ਼ੀਸ਼ਾ ਲੱਗ ਗਿਆ ਪੂਰਾ।
ਹੂੰ
ਮੈਂ ਕਹਿੰਦਾ ਸਮਾਨ ਬਹੁਤ ਕਵਰ ਕਰ ਲੈਣਾ ਕੱਪਬੋਰਡ ਨੇ।
ਜਿੰਨਾ ਸਾਰਾ ਸਾਰਾ ਕਵਰ ਕਰਨਾ ਬਹੁਤ। ਉੱਪਰ ਵੀ ਇੱਕ ਨਹੀਂ ਆ, ਦੇਖੋ ਉੱਪਰ ਵੀ ਖਾਨੇ ਹੋਏ ਉੱਪਰ ਦੀ ਕੱਟੇ ਕੱਟੇ ਅੱਧਾ ਹੀ ਅੱਗੇ ਸਾਰੀਆਂ ਕਵਰ ਕਰ ਦੇਣੀਆਂ ਇਹਦੇ ਉੱਪਰ ਵਾਲੇ।
ਹੂੰ ਕਹਿਣ ਦਾ ਭਾਬੀ ਉਰੇ ਕਾਣ ਤੇ ਯਾਰ ਕਮਰਾ ਤੁਸੀਂ ਚੌਰਸ ਕਰਤਾ ਇਹ ਕਿ ਨਹੀਂ?
ਕਾਣ ਕਰ ਕਰਤੀ ਸਾਰੀ, ਕਰਤੀ ਕਾਣ ਚੌਰਸ ਕਰ ਲਈ। ਕਾਣ ਕਰਤੀ ਸਾਰੀ, ਕਾਬੋਰਡ 'ਚ ਕਰਤੀ ਜੀ, ਕਾਬੋਰਡ 'ਚ ਲੈ ਲਈ, ਥੱਲੇ ਵਾਲੀ ਵੀ ਲੈ ਲਈ ਕਾਣ।
ਹੂੰ ਆਹ ਕਮਰੇ ਕੱਪਬੋਰਡ ਪਰਲੇ ਮੈਂ ਤਾਂ ਨਹੀਂ ਕੁਝ ਕਰਿਆ ਹਨਾ, ਇਹ 'ਚ ਹੀ ਹੈ ਬਾਕੀ ਹੇਠ ਹੈ।
ਨਹੀਂ ਨਹੀਂ, ਪਰਲੇ ਪਾਸੇ ਨਹੀਂ ਕੁਝ ਵੀ ਕਰਿਆ। ਇਹ 'ਚ ਹੈ, ਇਹ ਇੱਕ ਥੱਲੇ ਦੋ ਕਾਬੋਰਡ ਤੇ ਮਤਲਬ ਕਿਚਨ ਦੀ, ਬਾਕੀ ਪੱਲੇ ਦੇ ਜੋ ਵੀ ਸ਼ੀਸ਼ੇ ਸ਼ੂਸ਼ੇ ਦੇ।
ਹੂੰ ਬਿੱਟੂ ਆਪਣਾ ਘੋੜਾ ਕਿੱਥੇ ਖੜਾ ਹੈ?
ਹਾਂ ਬਾਈ, ਆਪਣਾ ਘੋੜਾ ਆਇਆ ਦਿਖਾਉਂਦੇ, ਉੱਪਰ ਆਇਆ, ਉੱਪਰ ਆਇਆ ਕੋਠੇ ਤੇ ਦਿਖਾਉਂਦੇ।
ਉਹ ਵੀ ਦੇਖ ਕੇ ਉਹਦੇ ਘੋੜਾ।
ਹਾਂ, ਘੋੜਾ ਆਪਣਾ ਟਰਾਲੀ ਪਰਲੀ ਸਾਈਡ ਬਾਹਰ ਖੜੀ, ਘੋੜਾ ਆਪਣੇ ਅੰਦਰ ਲੈ ਬੰਨਾ ਦੇ ਹੂੰ
ਹਾਂ ਬਸ ਠੀਕ ਹੈ, ਘੋੜਾ ਵੀ ਉੱਥੇ ਹੈ, ਦੇਖ। ਲਓ ਜੀ ਬਾਈ, ਸਿਖਰ ਵਾਲੀ ਮੰਜ਼ਿਲ ਤੇ ਆ ਗਏ ਤੇ ਬਸੰਤ ਵੀ ਅੱਜ ਮੁੰਡੇ ਪਤੰਗ ਉਡਾਉਣ ਲੱਗੇ ਵੇ ਬਾਈ ਪਿੰਡ 'ਚ। ਇੱਧਰ ਵੀ ਲਿਆ ਕੇ ਰੱਖੇ ਪਏ ਇੱਕ ਜਵਾਕ ਨੇ, ਇਹ ਵੀ ਲੱਗਿਆ ਉਡਾਉਣ। ਪਿੰਡ ਬਹੁਤ ਬੜਾ ਬਾਈ, ਕੂਕਾਂ ਮਾਰਦੇ ਮੁੰਡੇ ਪਤੰਗ ਵੱਢ ਵੱਢ ਕੇ। ਦੇਖੋ ਗੀਤ ਲਾਏ ਪਏ ਬਾਈ ਮੁੰਡਿਆਂ ਨੇ, ਯਾਰ ਨੇ ਪਤੰਗ ਲਿਆ ਚਾੜ ਗੋਰੀਏ, ਚਵਾਰੇ ਇੱਕ ਵਾਰ ਗੋਰੀਏ। ਚੱਲਦਾ ਬਾਈ ਰਗੜਾਈ ਦਾ ਕੰਮ ਵੀ ਮਾਰੋ ਮਾਰ, ਇੱਕ ਨੰਬਰ ਚੀਜ਼ ਨਿਕਲਦੀ ਹੇਠ ਤੇ ਬਾਈ। ਦੇਖ ਲਓ ਨਾਲੇ ਕਿੰਨਾ ਪੁਰਾਣਾ ਲੱਗਿਆ ਪਿਆ ਏ। ਜਿੰਨੀ ਰਗੜਾਈ ਹੋਈ ਜਾਂਦੀ ਓਨਾ ਸਾਫ਼ ਹੋਈ ਜਾਂਦਾ ਹੈ ਬਿੱਟੂ। ਪੁਰਾਣੀ ਚੀਜ਼ ਮੈਂ ਜਿੰਨੀ ਰਗੜਾਈ ਹੁੰਦੀ ਓਨਾ ਸਾਫ਼ ਹੋਈ ਜਾਂਦਾ।
ਹਾਂ ਹਾਂ,
ਆ ਪਾਤਾ ਸ਼ੀਸ਼ਾ ਮੁੰਡਿਆਂ ਨੇ ਬਾਈ।
ਉੱਪਰ ਨੂੰ ਜਾਣਾ ਹੀ ਨਹੀਂ।
ਲਓ ਜੀ ਬਾਈ, ਪਹੁੰਚ ਗਏ ਟਰੈਕਟਰ ਸਾਹਿਬ ਕੋਲ। ਲੈ ਭਾਈ ਸਟਾਰਟ ਹੋ ਜੀ। ਬਿੱਟੂ ਦੀ ਲਾਜ ਰੱਖ ਲਈ ਹੁਣ।
ਹਾਂ
ਹਾਂ ਬਿੱਟੂ, ਕਿੰਨੇ ਦਿਨ ਹੋ ਗਏ ਇੱਕ ਜਗ੍ਹਾ ਖੜੇ ਨੂੰ?
ਬਾਈ, ਮੈਂ ਕਹਿੰਦਾ ਹੋ ਗਏ ਅਠਾਰਾਂ ਦਿਨ ਹੋ ਗਏ, ਅਠਾਰਾਂ ਦਿਨ ਹੋ ਗਏ।
ਅਠਾਰਾਂ ਦਿਨ ਹੋ ਗਏ ਬਾਈ ਖੜੇ ਨੂੰ।
ਨਾ ਉਦਣ ਲਾਜ ਨਹੀਂ ਰੱਖ ਲਈ ਬਾਈ, ਅਸੀਂ ਟਰਾਲਾ ਸਾਈਡ ਕਰਿਆ ਤਾਂ ਉਦਣ ਇਹਨੇ ਬਾਈ ਬੇਇੱਜ਼ਤੀ ਹੋਣ ਨਹੀਂ ਦਿੱਤੀ ਸਾਡੀ।
ਹਾਂ,
ਅਜੇ ਹੋ ਗਿਆ ਸਟਾਰਟ ਬਾਈ।
ਅਠਾਰਾਂ ਦਿਨ ਹੋ ਗਏ ਕਹਿੰਦੇ, ਕਿਉਂਕਿ ਸਟਾਰਟ ਵੀ ਬਾਈ ਕਰਿਆ ਨਹੀਂ, ਬਹੁਤ ਦਿਨ ਹੋ ਗਏ।
ਇਹ ਮੈਂ ਕਹਿੰਦਾ ਆਪਣੇ ਵਾਲੀ ਦੂਰ ਹੈ,
ਦੇਖੀਏ ਬਿੱਟੂ ਮਾਰ ਕੇ ਸਲਫ ਫਿਰ,
ਮਾਰ ਕੇ ਦੇਖਾ ਕਹਿੰਦਾ, ਮੈਂ ਕਹਿੰਦਾ ਉੱਪਰ ਤੇ ਆ ਰਹੀ ਹੈ।
ਦੇਖੀਏ ਚੈੱਕ ਕਰਕੇ ਫਿਰ। ਉਹ ਮੰਨ ਗਿਆ ਬਿੱਟੂ, ਮੰਨ ਗਿਆ। ਬੈਟਰੀ ਚਾਰਜ ਹੋਣ ਲੱਗ ਜਵੇ, ਇੱਕ ਵਾਰ ਮੀਟਰ ਜਿਹਾ ਚੱਲਦਾ ਹੋ ਗਿਆ ਬਾਈ ਆ। ਲੈ ਭਾਈ ਬਾਹਰ ਭਾਉ ਕੱਪੜਾ ਜਿਹਾ ਮਾਰ ਕੇ ਇੱਕ ਵਾਰ ਸਾਫ਼ ਕਰ ਦਈਏ।
ਮੰਨ ਗਿਆ
ਬਾਕੀ ਕੰਮ ਉਹ ਹੋ ਗਿਆ, ਬਿੱਟੂ ਨੇ ਗੱਡੇ ਕੇ ਕੱਟਾ ਬੰਨਤਾ ਬੁਲਾ ਕੇ ਅੱਜ। ਹੁਣ
ਉਹ ਬਾਈ ਪੁੱਛ ਲੈ, ਚੱਲੇ ਤਾਂ ਜਾਣਾ ਤਾਂ ਲਾਈਟ ਹੀ ਨਹੀਂ, ਲਾਈਟ ਨੇ ਬਹੁਤ ਤੰਗ ਕਰਿਆ, ਲਾਈਟ ਨਹੀਂ ਸੀ ਨਾ, ਲਾਈਟ ਕਰਕੇ।
ਇਹਨੇ ਇਹਨੇ ਰਾਤ ਮੇਰੀ ਲਵਾਏ ਦਿੱਤੀ।
ਕੋਈ ਗੱਲ ਨਹੀਂ, ਰਾਤ ਫਿਰ ਤੈਨੂੰ ਵੀ ਪਤਾ ਲੱਗਣਾ ਚਾਹੀਦਾ ਬਾਈ ਵੀ ਕਿੰਨੀ ਸੇਵਾ ਹੋ ਰਹੀ ਹੈ ਉਰੇ।
ਹਾਂ
ਤੂੰ ਸਾਨੂੰ ਪੁੱਛਦਾ ਤਾਂ ਹੋਰ ਕਿਆ, ਹਾਂ ਚੰਗੀ ਤਰ੍ਹਾਂ ਲੱਗੀ ਹੋਈ, ਚੰਗੀ ਸੇਵਾ ਹੁੰਦੀ ਆ।
ਬਿੱਟੂ ਤਗੜਾ ਹੋ ਗਿਆ। ਕੀ ਚ ਹੱਥ ਹੈ ਬਿੱਟੂ ਦਾ? ਕੀ ਚ ਹੱਥ ਹੈ ਬਾਈ, ਤਗੜਾ ਹੋ ਗਿਆ ਉਰੇ ਆ ਕੇ। ਜਾ ਕੇ ਇੱਕ ਵਾਰ ਬਾਈ ਧੋਰਣਾ ਇਹਨ ਟਰੈਕਟਰ ਆਪਾਂ ਨੇ ਚੰਗੀ ਤਰ੍ਹਾਂ। ਲੈ ਕਿੱਡੇ ਕਿੱਡੇ ਪਤੰਗ ਹੈ ਤੇ ਡੋਰਾਂ ਦਾ ਤਾਂ ਪਤਾ ਹੀ ਨੀ ਲੱਗਦਾ, ਇਹਦਾ ਬਹੁਤ ਫਸਦੀ ਆ ਪੈਰਾਂ 'ਚ ਬਾਈ। ਸਾਹਮਣੇ ਘਰ ਆ ਬਾਈ ਇਹਦਾ ਉਲਟ ਸਾਈਡ। ਇੱਕ ਵਾਰ ਹੁਣ ਸਟਾਰਟ ਹੋਣ ਤੇ ਬਾਅਦ ਮਾ ਮੜਾ ਆ ਦੋ ਪੰਜ ਮਿੰਟ ਜੇ ਚਾਰਜ ਰਿਹਾ ਬਾਈ, ਫਿਰ ਸਵੇਰੇ ਦਿੱਕਤ ਨਹੀਂ ਕਰੂਗਾ। ਹੁਣ ਤਾਂ ਸ਼ਾਮ ਟਾਈਮ ਕਰਕੇ ਹੋ ਗਿਆ, ਠੰਡ ਘੱਟ ਹੈ, ਨਹੀਂ ਸਵੇਰੇ ਔਖਾ ਹੁੰਦਾ ਫਿਰ। ਉਹ ਸਵੇਰੇ ਸਟਾਰਟ ਨਹੀਂ ਤਾਂ ਹੋਣਾ।
ਹੈਂ?
ਹੁਣ ਆਏ ਆ, ਹੁਣ ਮੜਾ ਜਿਹਾ ਧੁੱਪ ਕਰਕੇ ਵਾ, ਧੁੱਪ ਪਈ ਵੀ ਐ।
ਨਹੀਂ ਨਹੀਂ ਨਹੀਂ, ਉਦਣ ਵੀ ਹੋ ਗਿਆ ਤਾਂ।
ਹੋ ਗਿਆ ਤਾਂ ਮਾੜੇ ਹੁਣ ਰੇਸ ਦੇ ਕੇ ਕਢਾਤਾ ਬਾਈ। ਬੈਟਰੀ ਜਿਹੜੀ ਮਾੜੀ ਮੋਟੀ ਡਾਊਨ ਹੈ, ਅਲਟਰਨੇਟਰ ਬੜਾ ਲੱਗਿਆ ਵਾ, ਫੇਰ ਮੰਨ ਜੂਗੀ। ਚੱਲਦਾ ਬਾਈ ਪੂਰੇ ਜ਼ੋਰਾਂ ਤੇ ਕੰਮ।